ਜ਼ਿਲ੍ਹਾ ਸੰਗਰੂਰ ਵਿੱਚ ਇੱਕ ਵਿਅਕਤੀ ਦੇ ਯਤਨਾਂ ਨਾਲ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕਰਨ ਲਈ ਸਟਿੰਗ ਆਪਰੇਸ਼ਨ ਕੀਤਾ ਗਿਆ ਤੇ ਵੀਡੀਓ ਸੰਗਰੂਰ ਦੇ ਐਸਐਸਪੀ ਨੂੰ ਭੇਜੀ ਗਈ, ਜਿਸ ਤੋਂ ਬਾਅਦ ਐਸਐਸਪੀ ਦੀ ਅਗਵਾਈ ਵਿੱਚ ਸੀਆਈਏ ਸਟਾਫ ਨੇ ਛਾਪੇਮਾਰੀ ਕੀਤੀ, ਜਿਸ ਤੋਂ ਬਾਅਦ ਥਾਣਾ ਬਖਸ਼ ਦੇ ਕਮਰੇ ਦੀ ਤਲਾਸ਼ੀ ਲਿੱਤੀ ਗਈ ਤੇ ਮੌਕੇ ਤੇ ਸੀਆਈਏ ਸਟਾਫ ਅਧਿਕਾਰੀ ਨੇ ਬਿਆਨ ਦਿੱਤਾ ਹੈ ਕਿ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਸ਼ਿਕਾਇਤਕਰਤਾ ਨੇ ਸਵਾਲ ਉਠਾਏ ਗਏ ਨੇ ਕਿ ਅਗਰ ਛਾਪੇਮਾਰੀ ਦੌਰਾਨ ਕੋਈ ਕਾਲਾ ਕਾਰੋਬਾਰ ਨਹੀਂ ਚੱਲ ਰਿਹਾ ਸੀ ਤਾਂ ਇਸ ਵੀਡੀਓ ਦੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਦੇਹ ਵਪਾਰ ਦੇ ਲੈਣ ਦੇਣ ਦੇ ਸਬੂਤ ਦਿਖਾਈ ਦਿੰਦੀ ਇੱਕ ਔਰਤ ਪ੍ਰਤੀ ਰਾਤ 5000 ਰੁਪਏ ਦੀ ਮੰਗ ਕਰ ਰਹੀ ਹੈ। ਇਸ ਦੇ ਨਾਲ ਹੀ ਸ਼ਿਕਾਇਤਕਰਤਾ ਸੁਰਜੀਤ ਸਿੰਘ ਇਸ ਤੋਂ ਸੰਤੁਸ਼ਟ ਨਹੀਂ ਨੇ। ਉਹਨਾਂ ਨੇ ਸਟਿੰਗ ਕਰਕੇ ਕੋਮਲ ਦੀ ਦੇਹ ਵਪਾਰ ਦੀ ਦੁਕਾਨ ਦਾ ਪਰਦਾਫਾਸ਼ ਕੀਤਾ ਹੈ। ਹੁਣ ਸ਼ਿਕਾਇਤਕਰਤਾ ਸੁਰਜੀਤ ਸਿੰਘ ਨੇ ਸੰਗਰੂਰ ਦੇ ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਸਟਿੰਗ ਦੀ ਵੀਡੀਓ ਦੇ ਆਧਾਰ ਤੇ ਇਸ ਧੰਦੇ ਨੂੰ ਚਲਾਉਣ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਉੱਥੇ ਸੀਆਈਏ ਸਟਾਫ ਵਾਲੇ ਗਏ ਸੀਗੇ ਜੀ ਤੇ ਉੱਥੇ ਹਜੇ ਤੱਕ ਕੋਈ ਨਹੀਂ ਮਿਲਿਆ ਜੀ। ਤੇ ਅਸੀਂ ਤਾਂ ਐਸਐਸਪੀ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਵੀਡੀਓ ਬਣੀ ਹੋਈ ਹੈ ਜੀ, ਉਹਦੇ ਆਧਾਰ ਤੇ ਜੀ ਪਰਚਾ ਦਰਜ ਉਹਨਾਂ ਤੇ ਕੀਤਾ ਜਾਵੇ, ਦੋਸ਼ੀਆਂ ਤੇ। ਜਿੰਨੇ ਦੋਸ਼ੀ ਨੇ ਜੀ ਸਾਰੇ ਗ੍ਰਿਫਤਾਰ ਕੀਤੇ ਜਾਣ, ਦੇਹ ਵਪਾਰ ਦਾ ਧੰਦਾ ਉੱਥੇ ਬੰਦ ਕਰਾਇਆ ਜਾਵੇ ਜੀ। ਅਸੀਂ ਤਾਂ ਐਸਐਸਪੀ ਸਾਹਿਬ ਨੂੰ ਮਾਣਯੋਗ ਇਹੀ ਬੇਨਤੀ ਕਰਦੇ ਹਾਂ ਜੀ।
ਠੀਕ ਹੈ। ਸੋ ਤੁਹਾਡੀ ਘਰ ਵਾਲੀ ਦੀ ਲੱਤ ਵੀ ਟੁੱਟੀ ਹੋਈ ਹੈ, ਉਸ ਦੇ ਬਾਰੇ ਵੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਤੋੜੀ ਹੈ। ਕੀ ਗੱਲਬਾਤ ਹੈ ਪੂਰੀ ਦੱਸੋਗੇ?
ਵੀਰ ਜੀ, ਮੇਰੇ ਘਰ ਵਾਲੀ ਨੇ ਰਾਣੀ ਕੌਰ ਤੋਂ 10,000 ਰੁਪਏ ਉਧਾਰਾ ਲੈਤਾ ਸੀ ਜੀ, ਕਿਉਂਕਿ ਉਹ ਵਿਆਜ ਤੇ ਪੈਸੇ ਵੀ ਦਿੰਦੇ ਨੇ ਜੀ। ਤੇ ਜੀ ਉਸ ਤੇ ਕਿਸ਼ਤ ਦੇਣ ਗਈ ਸੀ ਮੇਰੇ ਘਰ ਵਾਲੀ ਰਾਣੀ ਕੌਰ ਨੂੰ ਜੀ। ਉੱਥੇ ਰਾਣੀ ਕੌਰ ਨੂੰ ਉਹ ਕੋਮਲ ਜਨਾਨੀ ਕੁੱਟ ਰਹੀ ਸੀ ਜੀ। ਜਦ ਵੀਰ ਜੀ ਮੇਰੇ ਘਰ ਵਾਲੀ ਛਡਾਉਣ ਲੱਗੀ ਤਾਂ ਰਾਣੀ ਨੂੰ ਛਡਾਉਣ ਲੱਗੀ ਤਾਂ ਮੇਰੇ ਘਰ ਵਾਲੀ ਨੂੰ ਹੀ ਉਹ ਪੈ ਗਏ। ਕੋਮਲ ਨੇ ਕਿਹਾ ਗੁਰਪ੍ਰੀਤ ਸਿੰਘ ਨੂੰ ਵੀ ਉੱਥੋਂ ਰਾੜ ਲਿਆ ਚੱਕ ਕੇ। ਜਦੋਂ ਗੁਰਪ੍ਰੀਤ ਸਿੰਘ ਰਾੜ ਲਿਆਇਆ ਜੀ ਤਾਂ ਉਸਨੇ, ਕੋਮਲ ਜਨਾਨੀ ਨੇ ਜੀ ਮੇਰੇ ਘਰ ਵਾਲੀ ਦੇ ਚੂਲੇ ਤੇ ਹੀ ਰਾੜ ਬਹੁਤ ਬੁਰੀ ਤਰ੍ਹਾਂ ਮਾਰਿਆ ਜੀ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ। ਉਹ ਜਿਨ੍ਹਾਂ ਨੇ ਮਾਰੀ ਹੈ, ਉਹ ਦੇਹ ਵਪਾਰ ਦਾ ਅੱਡਾ ਚਲਾਉਂਦੇ ਨੇ ਫਿਰ ਜੀ?
ਹਾਂਜੀ ਹਾਂ ਵੀਰ ਜੀ, ਉਹ ਸਰੇਆਮ ਦੇਹ ਵਪਾਰ ਦਾ ਧੰਦਾ ਚਲਾ ਰਹੇ ਨੇ ਜੀ।
ਉਸ ਤੋਂ ਬਾਅਦ ਹੀ ਤੁਸੀਂ ਫਿਰ ਸਟਿੰਗ ਆਪਰੇਸ਼ਨ ਕੀਤਾ ਨਾ?
ਹਾਂਜੀ, ਉਸ ਤੋਂ ਬਾਅਦ ਵੀਰ ਜੀ ਅਸੀਂ ਨੇ ਸਟਿੰਗ ਆਪਰੇਸ਼ਨ ਕੀਤਾ ਜੀ। ਅਸੀਂ ਤਾਂ ਐਸਐਸਪੀ ਸਾਹਿਬ ਤੇ ਸੀਐਮ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਆ ਜੀ, ਇਹਦੇ ਆਧਾਰ ਤੇ ਪਰਚਾ ਦਰਜ ਉਹਨਾਂ ਦੋਸ਼ੀਆਂ ਤੇ ਕੀਤਾ ਜਾਵੇ ਜੀ।
ਠੀਕ ਹੈ। ਹੁਣ ਤੁਹਾਡੀ ਘਰ ਵਾਲੀ ਦੀ ਕੀ ਸਥਿਤੀ ਹੈ? ਡਾਕਟਰ ਕੀ ਕਹਿੰਦੇ?
ਮੇਰੇ ਘਰ ਵਾਲੀ ਦੀ ਸਥਿਤੀ ਵੀਰ ਜੀ, ਅਸੀਂ ਡੇਢ ਮਹੀਨਾ ਹੋ ਗਿਆ ਜੀ ਉੱਥੇ ਆਪਣੇ ਪਟਿਆਲੇ ਹਸਪਤਾਲ 'ਚ ਸੀਗੇ ਰਜਿੰਦਰਾ 'ਚ ਜੀ। ਉਹਨਾਂ ਨੇ ਡਾਕਟਰਾਂ ਨੇ ਜਵਾਬ ਦਿੱਤਾ ਜੀ। ਹੁਣ ਮੇਰੇ ਘਰ ਵਾਲੀ ਵੀਰ ਜੀ ਸਾਰੀ ਉਮਰ ਤੁਰ ਨਹੀਂ ਸਕਦੀ। ਮੈਂ ਗਰੀਬ ਬੰਦਾ ਜੀ, ਹੁਣ ਮੈਂ ਦੱਸੋ ਕਿੱਥੋਂ ਇਲਾਜ ਕਰਾਵਾਂ?
ਜੀ।
SI Jaspal Chand, CIA staff Sangrur.
Sir, ਅੱਜ ਸੰਗਰੂਰ ਦੇ ਵਿੱਚ ਤੁਸੀਂ ਇੱਕ ਰੇਡ ਮਾਰੀ ਹੈ ਸਰ, ਕਿਸ ਦੇ ਰਿਗਾਰਡਿੰਗ ਮਾਰੀ, ਦੱਸੋਗੇ ਜੀ ਜਾਣਕਾਰੀ ਦੋਗੇ?
ਇਹ ਸ਼ਿਕਾਇਤਕਰਤਾ ਸੁਖਵਿੰਦਰ ਸਿੰਘ ਨੇ, ਇਹਨਾਂ ਦੀ ਕੰਪਲੇਂਟ ਤੇ ਇੱਥੇ ਰੇਡ ਮਾਰੀ ਹੈ।
ਬਾਕੀ ਅਸੀਂ ਵੈਰੀਫਾਈ ਕਰਕੇ, ਪੜਤਾਲ ਕਰਕੇ ਜਿਹੜੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇੱਥੋਂ ਕੋਈ ਇਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ।
ਅੱਛਾ ਜੀ, ਪਰ ਸਰ ਇਹਨਾਂ ਵੱਲੋਂ ਇੱਕ ਵੀਡੀਓ ਵੀ ਜਨਤਕ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਉਹ ਦੇਹ ਵਪਾਰ ਦਾ ਅੱਡਾ ਚਲਾ ਰਹੇ ਨੇ, ਗੱਲਬਾਤ ਵੀ ਕੀਤੀ ਗਈ ਹੈ, ਉਸ ਦੇ ਵਿੱਚ ਦਿਖ ਰਿਹਾ ਸਾਫ਼।
ਉਹ ਸਾਰੇ ਪੜਤਾਲ ਕਰਕੇ ਜਿਹੀ ਜਿਹੀ ਕਾਰਵਾਈ ਹੋਊ, ਬਣਦੀ ਕਾਰਵਾਈ ਕੀਤੀ ਜਾਊ।